ਰੱਬਾ ਰੱਬਾ ਮੀਂਹ ਵਰ੍ਹਾ, ਸਾਡੀ ਕੋਠੀ ਦਾਣੇ ਪਾ, ਕਾਲੀਆਂ ਇੱਟਾਂ ਕਾਰੇ ਰੋੜ, ਮੀਂਹ ਵਰ੍ਹਾ ਦੇ ਜ਼ੋਰੋ ਜ਼ੋਰ। ਦੇਖੋ, ਬਚਪਨ ਦੀ ਯਾਦ, ਫਿਰ ਲੌਂਗ ਡਰਾਈਵ, ਕਾਲੀਆਂ ਘਨਘੋਰ ਘਟਾਵਾਂ, ਸੌਫਟ ਰੋਮਾਂਟਿਕ Song, ਫਿਰ ਬੁਢਾਪੇ ਦੀ ਗੱਲ ਜਿੱਥੇ ਤਿਲਕਣ ਦਾ ਡਰ, ਇਹ ਮੀਂਹ ਓਨਾ ਸੋਹਣਾ ਨਹੀਂ ਲੱਗਦਾ, ਓਨਾ ਰੋਮਾਂਟਿਕ ਨਹੀਂ ਲੱਗਦਾ। ਹਾਂ, ਤਿਲਕਦੇ ਤਾਂ ਜਵਾਨੀ ਵਿੱਚ ਵੀ ਹਾਂ ਅਸੀਂ, ਪਰ ਉਹ ਤਿਲਕਣ ਬਿਨ ਬੱਦਲ ਬਰਸਾਤ ਜਾਂ ਬਿਨ ਚਿੱਕੜ ਦੇ ਹੀ ਹੋ ਜਾਂਦੀ ਹੈ। ਮੈਂ ਗੱਲ ਕਰਨ ਲੱਗੀ ਹਾਂ ਕਿ ਕੀ ਤੁਹਾਨੂੰ ਪਤਾ ਹੈ, ਜਿਹੜਾ ਮੀਂਹ ਆ ਜਾਂ ਮੀਂਹ ਦਾ ਪਾਣੀ ਆ, ਇਹ ਸਧਾਰਨ ਪਾਣੀ ਹੈ ਨਹੀਂ, ਇਹ ਬ੍ਰਹਮੰਡ ਦੀ ਭੇਜੀ ਹੋਈ ਜੀਵਨ ਊਰਜਾ ਹੈ। ਕਦੇ ਸੋਚਿਆ, ਜਦੋਂ ਬੱਦਲ ਧਰਤੀ ਉੱਤੇ ਮੀਂਹ ਵਰਾਉਂਦਾ ਤਾਂ ਉਸ ਵੇਲੇ ਆਕਾਸ਼ 'ਚੋਂ ਇੱਕ ਅਜਿਹੀ ਨਿਰਮਲ ਸੰਚਿਤ ਊਰਜਾ ਧਰਤੀ ਉੱਤੇ ਆਉਂਦੀ ਹੈ ਜੋ ਸਿਰਫ ਇੱਕ ਮਹੀਨੇ ਲਈ ਹੀ ਤੁਹਾਨੂੰ ਮਿਲਣੀ ਹੈ। ਸਾਥੀਓ, ਬੜੀ ਦੁਰਲੱਭ ਹੈ। ਇਹ ਅੰਮ੍ਰਿਤ ਹੈ, ਇਹ ਰੂਹ ਦੀ ਤਾਕਤ ਹੈ, ਇਹ ਤਲਿਸਮੀ ਅੰਮ੍ਰਿਤ ਆ, ਜਾਦੂਈ। ਜਦੋਂ ਮੀਂਹ ਵਰਦਾ ਤਾਂ ਉਹ ਉਸ ਵਿੱਚ ਵਾਯੂ ਤੇ ਜਲ ਤੱਤ ਵੀ ਮਿਲੇ ਹੁੰਦੇ ਆ, ਉਸ ਵਿੱਚ ਕੋਸਮਿਕ ਤਰੰਗਾਂ ਹੁੰਦੀਆਂ ਪੂਰੇ ਯੂਨੀਵਰਸ ਦੀਆਂ, ਚੰਦਰ ਗ੍ਰਹਿ ਦੀ ਖਿੱਚ ਹੁੰਦੀ ਹੈ, ਗੁਰੂਤਾਕਰਸ਼ਣ ਹੁੰਦੀ ਹੈ, ਨਕਸ਼ਤਰੀ ਦਬਾਅ ਪਲੱਸ ਹੋ ਕੇ ਕਹਿ ਲਓ ਕਿ ਬੂਸਟਰ ਡੋਜ਼ ਬਣ ਜਾਂਦੀਆਂ ਨੇ ਉਹ ਪਾਣੀ ਦੀਆਂ ਬੂੰਦਾਂ। ਕੱਚ ਦੀ ਬੋਤਲ ਬਾਰੇ ਮੰਨਿਆ ਜਾਂਦਾ ਹੈ ਕਿ ਇੱਕ ਪ੍ਰਾਚੀਨ ਰੀਜਨਰੇਟਰ ਆ। ਤੁਸੀਂ ਕਹਿਣਾ ਬੋਤਲ ਕਿੱਧਰੋਂ ਆ ਗਈ? ਕੱਚ ਦੀ ਬੋਤਲ ਮਾਧਿਅਮ ਬਣੇਗੀ ਤੁਹਾਡੀ ਊਰਜਾ ਨੂੰ ਸੰਭਾਲਣ ਦੀ। ਮਿੱਟੀ ਜਾਂ ਪਲਾਸਟਿਕ ਦੀ ਅਸੀਂ ਬੋਤਲ ਨਹੀਂ ਲਵਾਂਗੇ ਕਿਉਂਕਿ ਉਹ ਤਰੰਗਾਂ ਨੂੰ ਨਸ਼ਟ ਕਰ ਦਿੰਦੀ ਹੈ। ਇਹ ਕੱਚ ਜਿਹੜਾ ਉਹ ਸਾਂਭਿਆ ਜਾ ਸਕਦਾ ਘਰ ਦੇ ਅੰਦਰ ਤਾਂ ਕਿ ਕੋਈ ਵੀ ਊਰਜਾ ਵਿਅਰਥ ਨਾ ਜਾਵੇ, ਇਹਦੇ ਵਿੱਚੋਂ ਊਰਜਾ ਰਿਲੀਜ਼ ਨਹੀਂ ਹੋਏਗੀ, ਹੈ ਨਾ? ਸੋ ਕੱਚ ਦੀ ਬੋਤਲ 'ਚ ਇਸ ਨੂੰ ਅਸੀਂ ਵਿਧੀਵਤ ਢੰਗ ਨਾਲ ਮੈਂ ਤੁਹਾਨੂੰ ਸੰਭਾਲਣ ਦੀ ਇੱਕ ਵਿਧੀ ਦੱਸਾਂਗੀ, ਕਿਉਂਕਿ ਇਹ ਇੱਕ ਆਕਾਸ਼ਿਕ ਚੱਕਰ ਬਣ ਜਾਏਗਾ, ਇੱਕ ਰੇਖਾ ਖਿੱਚੀ ਜਾਏਗੀ ਤੁਹਾਡੇ ਮਨ ਲਈ, ਤੁਹਾਡੇ ਸਰੀਰ ਲਈ, ਤੁਹਾਡੇ ਘਰ ਲਈ। ਪਹਿਲੇ ਮੀਂਹ ਦੀ ਵਰਖਾ ਸੋਚੋ, ਧਰਤੀ ਕਈ ਮਹੀਨੇ ਤਪਦੀ ਰਹੀ, ਉਸ ਤੋਂ ਪਹਿਲਾਂ ਸਾਰੇ ਧਰਤੀ ਦੇ ਰਸ ਤੱਤ ਸੁੱਕ ਗਏ, ਡਰਾਈ ਹੋ ਗਏ। ਫਿਰ ਚੰਦਰਮਾ ਦੱਖਣ ਵਾਲੇ ਪਾਸੇ ਮੂਵ ਕਰ ਗਿਆ। ਜਦੋਂ ਆਉਣ ਵਾਲੀ ਪਹਿਲੀ ਮੀਂਹ ਦੀ ਬੂੰਦ ਆ ਨਾ, ਸਵਾਂਤ ਬੂੰਦ, ਅੰਮ੍ਰਿਤ ਆ ਨਾ ਪਪੀਹੇ ਲਈ, ਇਸੇ ਤਰ੍ਹਾਂ ਇਹ ਆਕਾਸ਼ੀ ਬੂੰਦਾਂ ਮਨੁੱਖ ਲਈ ਅੰਮ੍ਰਿਤ ਹਨ। ਜਦੋਂ ਬਰਸਾਤ ਦੇ ਦੌਰਾਨ ਆਕਾਸ਼ ਤੋਂ ਮੀਂਹ ਦਾ ਪਾਣੀ ਧਰਤੀ ਤੇ ਵਗਦਾ ਹੈ, ਵਰਦਾ ਹੈ, ਤਾਂ ਪਾਣੀ ਪਾਣੀ ਨਹੀਂ, ਇਹ ਬ੍ਰਹਮੰਡ ਦੀ ਸਭ ਤੋਂ ਸ਼ੁੱਧ ਜੀਵਨ ਦੇਣ ਵਾਲੀ ਊਰਜਾ ਮੰਨੀ ਜਾਂਦੀ ਹੈ। ਪੁਰਾਤਨ ਭਾਰਤੀ ਗ੍ਰੰਥਾਂ 'ਚ ਸਾਫ਼ ਲਿਖਿਆ ਆ ਕਿ ਬਰਸਾਤ ਦਾ ਪਾਣੀ ਸਿਰਫ ਭੌਤਿਕ ਨਹੀਂ ਹੈ, ਫਿਜ਼ਿਕਸ ਦਾ ਮੁੱਦਾ ਨਹੀਂ ਹੈ, H2O ਨਹੀਂ ਹੈ, ਇਹ ਕਾਸਮਿਕ ਤੌਰ ਤੇ ਸੰਚਿਤ ਬ੍ਰਹਮ ਊਰਜਾ ਵੀ ਹੈ। ਮੈਂ ਤੁਹਾਨੂੰ ਦੱਸਾਂਗੀ ਕਿ ਜਦੋਂ ਇਸ ਊਰਜਾ ਦੇ ਵਿੱਚ ਸੂਰਜ, ਚੰਦਰਮਾ, ਨਕਸ਼ਤਰ ਇੱਕ ਵਿਸ਼ੇਸ਼ ਕੋਣ ਤੇ ਆ ਕੇ ਸਮਾ ਜਾਂਦੇ ਆ, ਤਾਂ ਪ੍ਰਾਚੀਨ ਯੋਗੀਆਂ ਨੇ ਕਿਹਾ, ਮੀਂਹ ਦੀ ਪਹਿਲੀ ਬੂੰਦ ਅੰਮ੍ਰਿਤ ਤੱਤ ਹੈ, ਇਹਨੂੰ ਗ੍ਰਹਿਣ ਕਰ ਲਓ। ਆਪਾਂ ਕੱਚ ਦੀ ਬੂੰਦਾਂ 'ਚ ਇਸ ਅੰਮ੍ਰਿਤ ਤੱਤ ਨੂੰ ਸੰਭਾਲ ਕੇ ਰੱਖਾਂਗੇ। ਮੈਂ ਦੱਸਾਂਗੀ ਐਸਾ ਰੂਹਾਨੀ ਰਾਜ ਜਿਹੜਾ ਸਦੀਆਂ ਤੱਕ ਰਿਸ਼ੀਆਂ ਨੂੰ ਹੀ ਪਤਾ ਸੀ। ਪੁਰਾਤਨ ਰਿਸ਼ੀਆਂ ਨੇ ਮੀਂਹ ਦੇ ਇਸ ਪਾਣੀ ਨੂੰ ਖਾਸ ਤਰੀਕੇ ਨਾਲ ਇਕੱਠਾ ਕਰਨ ਦੀ ਹਦਾਇਤ ਕੀਤੀ ਹੈ ਤਾਂ ਕਿ ਮਨੁੱਖ ਦੇ ਤਾਮਸਿਕ, ਰਾਜਸਿਕ ਤੇ ਸਾਤਵਿਕ ਤੱਤ ਹਮੇਸ਼ਾ ਊਰਜਾ ਪੂਰਨ ਰਹਿਣ।
ਇਹਨਾਂ ਕੁਛ ਤਰੀਕੇ ਹੋਣਗੇ ਕਿ ਕੱਚ ਦੀ ਬੋਤਲ 'ਚ ਤੁਸੀਂ ਪਾਣੀ ਨੂੰ ਕਿੱਦਾਂ ਸੰਭਾਲ ਕੇ ਰੱਖਣਾ ਹੈ। ਇਹ ਤੁਹਾਡੇ ਘਰ ਲਈ, ਮਨ ਲਈ, ਸਰੀਰ ਲਈ ਬਹੁਤ ਬਹੁਤ ਕਾਰਗਰ ਸਿੱਧ ਹੋਏਗਾ। ਮੇਰੀ ਤੁਸੀਂ ਗੱਲ ਮੰਨ ਲੈਣੀ ਹੈ। ਤੁਸੀਂ ਸੋਚੋ, ਜਦੋਂ ਮੀਂਹ ਦੀ ਪਹਿਲੀ ਬੂੰਦ ਧਰਤੀ ਤੇ ਡਿੱਗਦੀ ਹੈ ਤਾਂ ਉਸ ਵੇਲੇ ਤੱਕ ਉਸ ਵਿੱਚ ਕਿੰਨਾ ਅੰਮ੍ਰਿਤ ਹੋਏਗਾ। ਠੀਕ ਹੈ, ਤੁਸੀਂ ਕੁਝ ਸਾਵਧਾਨੀਆਂ ਤੇ ਕੁਝ ਮੈਂ ਤਰੀਕੇ ਦੱਸਾਂਗੀ ਜਿਸ ਨਾਲ ਤੁਸੀਂ ਇਸ ਪਾਣੀ ਨੂੰ ਸੰਭਾਲਣਾ ਹੈ। ਮੀਂਹ ਦੀ ਜਦੋਂ ਪਹਿਲਾਂ ਬਾਰਿਸ਼ ਸ਼ੁਰੂ ਹੋਣੀ ਹੈ ਨਾ, ਤਾਂ ਕਿਰਪਾ ਕਰਕੇ ਬਰਾਏ ਮਿਹਰਬਾਨੀ 5-7 ਮਿੰਟ ਦੀਆਂ ਬੂੰਦਾਂ ਇਹਨੂੰ ਛੱਡ ਦੇਣਾ, ਮੀਂਹ ਨੂੰ ਵਰਨ ਦੇਣਾ ਹੈ। ਠੀਕ ਹੈ, ਲਾਲਚ ਨਹੀਂ ਕਰਨਾ, ਕਿਉਂਕਿ ਬਹੁਤ ਸਾਰੇ ਕੈਮੀਕਲਸ ਉਸ ਮੀਂਹ 'ਚ ਹੁੰਦੇ ਆ। ਇਹ ਪਾਣੀ ਜਦੋਂ ਕੱਚੀ ਚਿੱਟੀ ਬੋਤਲ ਜਾਂ ਤਾਂਬੇ ਦੇ ਲੋਟੇ 'ਚ ਤੁਸੀਂ ਸਾਂਭਣਾ, ਸਿੱਧੀ ਧੁੱਪ ਤੋਂ ਬਚਾ ਕੇ ਰੱਖਣਾ। 41 ਦਿਨ ਤੱਕ ਇਹ ਪਾਣੀ ਦੇ ਵਿੱਚ ਤੁਹਾਡੀਆਂ ਉਹ ਜਿਹੜੀਆਂ ਉੱਚ ਤਰੰਗਾਂ ਦੇ ਨਾਲ ਇਹ ਪਾਣੀ ਸੰਚਿਤ ਰਹਿੰਦਾ ਤੇ ਵਰਤਣ ਯੋਗ ਰਹੇਗਾ। ਠੀਕ ਹੈ, ਸਿੱਧਾ ਤੁਸੀਂ ਇਹਨੂੰ ਕੱਚ ਦੀ ਬੋਤਲ 'ਚ ਨਹੀਂ ਭਰਨਾ, ਕੋਈ ਸਟਿੱਕਰ, ਢੱਕਣ ਜਾਂ ਧਾਤੂ ਦੀ ਚੀਜ਼ ਨਹੀਂ ਲਾਉਣੀ। ਬੋਤਲ ਨੂੰ ਅਰਦਾਸ ਕਰਕੇ ਘਰ ਦੇ ਪੂਰਬੀ ਹਿੱਸੇ 'ਚ ਰੱਖ ਦੇਣਾ। ਇਹ ਤੁਹਾਡਾ ਅੰਮ੍ਰਿਤ ਤਿਆਰ ਹੋ ਗਿਆ। ਹਰ ਪੂਰਨਮਾਸ਼ੀ ਨੂੰ ਇਸ ਨੂੰ ਘਰ ਦੇ ਵਿੱਚ ਛਿੱਟੇ ਦੇ ਲਓ, ਆਪਣਾ ਇਸ਼ਨਾਨ ਕਰਨ ਦੇ ਪਾਣੀ 'ਚ ਤੁਸੀਂ ਵਰਤ ਸਕਦੇ ਹੋ। ਇਹ ਪੋਜ਼ੀਟਿਵ ਐਨਰਜੀ ਨਾਲ ਭਰਪੂਰ ਹੋਏਗਾ। ਆਪਣੇ ਮੇਨ ਐਂਟਰੈਂਸ ਜਾਂ ਗੇਟ ਵਿੱਚ ਵੀ ਇਹਨੂੰ ਛਿੜਕਾ ਸਕਦੇ ਹੋ। ਦੇਖੋ ਇਹਦੇ ਫਾਇਦੇ ਕੀ ਆ। ਤੁਸੀਂ ਪਾਣੀ ਨੂੰ ਪਹਿਲਾਂ ਵਰਨ ਦੇਣਾ ਮੀਂਹ, ਫਿਰ ਇਕੱਠਾ ਕਰਨਾ 5-10 ਮਿੰਟ ਬਾਅਦ ਦਾ। ਮੈਂ ਬਾਰ-ਬਾਰ ਦੱਸ ਰਹੀ ਹਾਂ, ਸਿਰਫ ਤੁਸੀਂ ਉਹ ਪਾਣੀ ਵਰਤਣਾ ਜਿਹੜਾ ਸਿੱਧਾ ਬੱਦਲਾਂ ਤੋਂ ਆਇਆ। ਇੱਦਾਂ ਨਾ ਹੋਵੇ ਵੀ ਛੱਤ ਆ ਰਹੀ ਆ ਪਾਣੀ, ਪਾਈਪ ਆ ਰਹੀ ਆ, ਜਾਂ ਮੈਂ ਕੀ ਕਵਾਂ ਹੁਣ, ਨਾਲੀਆਂ ਤਾਂ ਕਹਿ ਨਹੀਂ ਸਕਦੀ, ਹੈ ਨਾ। ਸੋ ਛੱਤਾਂ ਪਾਈਪਾਂ ਵਾਲਾ ਪਾਣੀ ਨਹੀਂ ਲੈਣਾ ਤੁਸੀਂ। ਪੂਰੀ ਸਾਫ਼ ਸੁਥਰੀ ਹਾਈਜੀਨਿਕ ਬੋਤਲ ਹੋਣੀ ਚਾਹੀਦੀ ਕੱਚ ਦੀ। ਪਾਣੀ 'ਚ ਉਬਾਲ ਲਓ ਪਹਿਲਾਂ, ਉਹਨੂੰ ਠੰਡੀ ਕਰ ਲਓ। ਪਲਾਸਟਿਕ ਜਾਂ ਧਾਤੂ ਲਈ ਬਿਗ ਨੋ, ਨਹੀਂ ਨਹੀਂ ਨਹੀਂ। ਮੀਂਹ ਦੇ ਦੂਜੇ ਜਾਂ ਤੀਜੇ ਦਿਨ ਦਾ ਪਾਣੀ ਜਿੱਲਾ ਨਾ ਬਹਿ ਲੈਣ ਦੇਣਾ। ਜਿਸ ਭਾਂਡੇ 'ਚ ਤੁਸੀਂ ਇਕੱਠਾ ਕੀਤਾ ਉਹਨੂੰ ਬਹਿ ਲੈਣ ਦੇਣਾ। ਉਹ ਇੱਕ ਨਿਰਮਲ ਪਵਿੱਤਰ ਤਹਿ ਉੱਪਰ ਆ ਤੇ ਥੋੜ੍ਹਾ ਬਹੁਤ ਜਿਹੜੀ ਡਸਟ ਪਾਰਟੀਕਲਸ ਨੇ ਉਹ ਥੱਲੇ ਬਹਿ ਜਾਣਗੇ। ਇਸ ਪਾਣੀ ਨੂੰ ਬੋਤਲ 'ਚ ਭਰ ਲਓ ਤੇ ਬੋਤਲ ਦਿਓ ਘਰ ਬੰਦ। ਸੂਰਜ ਦੀ ਰੋਸ਼ਨੀ ਨਹੀਂ ਪੈਣੀ ਚਾਹੀਦੀ। ਤੁਸੀਂ ਘਰ ਦੇ ਉੱਤਰੀ ਜਾਂ ਪੱਛਮੀ ਦਿਸ਼ਾ 'ਚ ਵੀ ਰੱਖ ਸਕਦੇ ਹੋ। ਜਦੋਂ ਤੁਸੀਂ ਇਹਨੂੰ ਗ੍ਰਹਿਣ ਕਰਨਾ, ਹਰ ਰੋਜ਼ ਸਵੇਰੇ ਇੱਕ ਚਮਚਾ ਪਾਣੀ ਇਹਦਾ ਪੀਣਾ, ਤੁਹਾਡੇ ਮਾਨਸਿਕ ਥਕਾਵਟ ਦੂਰ ਹੋਣੀ ਹੈ, ਤੁਹਾਡੇ ਦਿਮਾਗ ਦੀ ਜਿਹੜੀ ਬਿਜਲੀ ਆ, ਬਿਜਲੀ ਤਾਕਤ, ਐਨਰਜੀ, ਉਹ ਵਧਣੀ ਹੈ। ਜਿਨ੍ਹਾਂ ਦੇ ਆਤਮਿਕ ਕੇਂਦਰ ਬਲੌਕ ਹੋ ਚੁੱਕੇ ਨਾ, ਸੱਤ ਚੱਕਰ ਸਾਡੀ ਬਾਡੀ ਦੇ, ਕਿਉਂਕਿ ਬਿਮਾਰੀਆਂ ਤਦੇ ਲੱਗਦੀਆਂ ਜਦੋਂ ਇਹ ਸੱਤ ਚੱਕਰ ਜਿਹੜੇ ਡਗਮਗਾ ਜਾਣ, ਗੜਬੜਾ ਜਾਣ। ਸੋ ਆਤਮਿਕ ਕੇਂਦਰ ਬਲੌਕ ਆ ਤਾਂ ਇਹ ਪਾਣੀ ਉਹਨਾਂ ਦੀ ਊਰਜਾ ਪੱਧਰ ਨੂੰ ਖੋਲ੍ਹੇਗਾ, ਨੈਗੇਟਿਵ ਵਾਤਾਵਰਣ ਨੂੰ ਸੁਰੱਖਿਅਤ ਬਣਾਏਗਾ। ਘਰ 'ਚ ਰੱਖੀ ਇਹ ਬੋਤਲ, ਜਿੰਨਾ ਵੀ ਆਸ-ਪਾਸ ਦਾ ਤਣਾਅ ਆ, ਤੁਹਾਡੇ ਘਰ 'ਚ ਚੱਲ ਰਹੇ ਝਗੜੇ ਆ, ਤੁਹਾਡੀਆਂ ਜਿਹੜੀਆਂ ਗੈਬੀ ਆਵਾਜ਼ਾਂ ਤੁਹਾਨੂੰ ਕਦੀ ਸੁਣਾਈ ਦਿੰਦੀਆਂ ਨਾ, ਆਵਾਜ਼ ਕਿਸੇ ਨੇ ਮਾਰੀ ਨਹੀਂ ਤਾਂ ਵੀ ਸੁਣ ਪਈ, ਕੋਈ ਖੜਾਕਾ ਹੋ ਗਿਆ, ਕੋਈ ਹਲਚਲ ਹੋ ਗਈ, ਉਹਨੂੰ ਨਿਊਟਰਲ ਕਰ ਦੂਗੀ। ਤੁਸੀਂ ਧਿਆਨ ਤੋਂ ਪਹਿਲਾਂ ਮੈਡੀਟੇਟ ਬਹੁਤ ਸਾਰੇ ਲੋਕ ਕਰਨ ਲੱਗ ਪਏ, ਸੁਚੇਤ ਹੋ ਗਏ ਆਪਣੀ ਸਿਹਤ ਪ੍ਰਤੀ, ਜਾਂ ਉੱਦਾਂ ਵੀ ਅਧਿਆਤਮ ਵੱਲ, ਸਪਿਰਚੁਅਲਿਜ਼ਮ ਵੱਲ ਲੋਕ ਜਾ ਰਹੇ ਆ। ਪਤਾ ਹੈ ਕਿ 4 ਦਿਨ ਦੀ ਜ਼ਿੰਦਗੀ ਹੈ, ਆਪਣਾ ਅੱਗਾ ਸਵਾਰਨਾ। ਤਾਂ ਤੁਸੀਂ ਕੀ ਕਰਨਾ, ਜਦੋਂ ਮੈਡੀਟੇਟ ਕਰਨ ਬੈਠਣਾ ਤਾਂ ਇਸੇ ਹੀ ਪਵਿੱਤਰ ਜਲ ਦੀਆਂ ਦੋ ਬੂੰਦਾਂ ਮੱਥੇ ਤੇ ਛਿੜਕਾ ਲਓ। ਤੁਹਾਡੀ ਮੈਡੀਟੇਸ਼ਨ ਦੀ ਜਿਹੜੀ ਸਪੀਡ ਹੈ ਨਾ, ਯਾਤਰਾ, ਉਹ ਤੇਜ਼ ਹੋ ਜਾਏਗੀ। ਇਹ ਪਾਣੀ ਪੌਦਿਆਂ ਲਈ ਅੰਮ੍ਰਿਤ, ਅੰਮ੍ਰਿਤ ਰੂਹਾਨੀ ਟੌਨਿਕ ਆ, ਉਹਨਾਂ ਨੂੰ ਪੌਦਿਆਂ ਨੂੰ ਪਾ ਲਓ। ਮੈਂ ਨਾ ਤੁਹਾਨੂੰ ਸਾਇੰਟੀਫਿਕਲੀ ਤੇ ਸਪਿਰਚੁਅਲਿਟੀ ਦੇ ਰਾਹੀਂ ਜੋ ਵੈਰੀਫਾਈਡ ਹੋ ਚੁੱਕੇ ਤੱਤ ਨੇ, ਉਧਰ ਵੀ ਮੈਂ ਤੁਹਾਨੂੰ ਇੱਕ ਵਾਰੀ ਦੱਸ ਦਵਾਂ ਮੈਂ। ਇਹ ਮੀਂਹ ਦੀ ਪਹਿਲੀ ਬੂੰਦ 'ਚ ਜਿਹੜੀ ਨੈਗੇਟਿਵ ਆਇਓਨ ਚਾਰਜਿੰਗ ਹੁੰਦੀ ਨਾ, ਇਹ ਮਾਈਂਡ ਦੇ ਔਰਾਜ਼ ਫੀਲਡ ਨੂੰ ਸ਼ੁੱਧ ਕਰਦੀ ਹੈ। ਠੀਕ ਹੈ ਜੀ। ਜੋ ਵਿਅਕਤੀ ਇਸ ਪਾਣੀ ਨੂੰ ਧਿਆਨ ਕਰਨ ਸਮੇਂ, ਮੈਡੀਟੇਟ ਕਰਨ ਸਮੇਂ ਆਪਣੀ ਧੁੰਨੀ ਤੇ ਲਗਾ ਕੇ ਅੰਤਰਚਿੱਤ ਹੋ ਕੇ ਬੈਠੂਗਾ, ਉਹਦੀ ਚਿੱਤ ਬਿਰਤੀ ਥਿਰ ਹੋ ਜਾਏਗੀ, ਛੇਤੀ ਮੈਡੀਟੇਟ ਕਰ ਪਾਉਂਗੇ। ਮੇਰੇ ਵਰਗੀ ਕੋਲੋਂ ਮੈਨੂੰ ਅਜੇ ਤੱਕ ਤਰੀਕਾ ਨਹੀਂ ਆਇਆ ਮੈਡੀਟੇਟ ਕਰਨ ਦਾ, ਕਿਉਂਕਿ ਦਿਮਾਗ ਖਿੱਲਰਦਾ ਆ, ਮਨ ਖਿੱਲਰਦਾ ਆ, ਉਹਨੂੰ ਕੇਂਦਰਿਤ ਨਹੀਂ ਕਰ ਸਕਦੇ ਆਪਾਂ, ਸਵੈ ਕੇਂਦਰਿਤ। ਸੋ ਇੱਕ ਬੂੰਦ ਧੁੰਨੀ ਤੇ ਲਾ ਲੈਣੀ ਹੈ। ਚਮੜੀ ਦਾ ਕਿਸੇ ਰੋਗ ਹੈ ਤੁਹਾਨੂੰ, ਨੈਚੁਰਲ ਰੈਮੇਡੀ ਹੈ। ਮੈਂ ਹੁਣ ਸਾਇੰਟੀਫਿਕਲੀ ਦੱਸਣ ਲੱਗੀ ਇਸ ਮੀਂਹ ਦੇ ਪਾਣੀ ਦਾ, ਤੇ ਸਪਿਰਚੁਅਲੀ ਮੈਂ ਦੱਸ ਚੁੱਕੀ ਸੀ। ਸੋ ਪਹਿਲੀ ਵਰਖਾ ਦੇ ਵਿੱਚ ਓਜ਼ੋਨ ਅਤੇ ਜਿਹੜੀਆਂ ਗੈਸਾਂ ਹੈ ਉਹਦਾ ਮਿਲਾਪ ਹੁੰਦਾ। ਇਹ ਪਾਣੀ ਜਦੋਂ ਅਸੀਂ ਸੰਭਾਲ ਕੇ ਰੱਖ ਲੈਂਦੇ ਹਾਂ ਤਾਂ ਇੱਕ ਖਾਸ ਟਾਈਮ ਬਾਉਂਡ ਆ, ਐਕਸਪਾਇਰੀ ਡੇਟ ਹੁੰਦੀ ਨਾ, ਚਰਮ ਰੋਗ, ਖੁਜਲੀ, ਐਲਰਜੀ 'ਚ ਇਹ ਪਾਣੀ ਤੁਸੀਂ ਉੱਤੇ ਅਪਲਾਈ ਕਰ ਸਕਦੇ ਹੋ, ਜਿੱਥੇ ਵੀ ਕੋਈ ਸਕਿਨ ਤੇ ਰੈਸ਼ਿਜ਼ ਹੈਗੇ ਨੇ। ਯੋਗ ਦੀਆਂ ਗਹਿਰੀਆਂ ਤਕਨੀਕਾਂ ਦੇ ਵਿੱਚ ਜਦੋਂ ਤੁਸੀਂ ਧਿਆਨ ਤੇ ਤਾਮਸ ਵਿਧੀ ਲਾਉਂਦੇ ਹੋ, ਤਾਂ ਤੁਸੀਂ ਇਸ ਪਾਣੀ ਨੂੰ ਆਪਣੇ ਮੱਥੇ ਤੇ ਛਿੱਟੇ ਮਾਰ ਸਕਦੇ ਹੋ, ਮੂੰਹ ਤੇ ਛਿੱਟੇ ਮਾਰ ਸਕਦੇ ਹੋ। ਠੀਕ ਹੈ। ਪੌਦਿਆਂ ਬਾਰੇ ਮੈਂ ਦੱਸ ਚੁੱਕੀ ਹਾਂ। ਕੁਝ ਧਾਰਮਿਕ ਪੌਦੇ ਹੁੰਦੇ ਆ, ਜਿੱਦਾਂ ਤੁਲਸੀ ਹੈ, ਸ਼ੰਖ ਪੁਸ਼ਪੀ ਲੱਗੀ ਹੈ ਜਾਂ ਅਪਰਾਜਿਤਾ ਦਾ ਪੌਦਾ ਹੈ। ਜਦੋਂ ਕਦੀ ਤੁਸੀਂ ਰੂਟੀਨ 'ਚ ਇਹਨਾਂ ਪੌਦਿਆਂ ਨੂੰ, ਜੇ ਗਮਲੇ 'ਚ ਲੱਗੇ ਅੰਦਰ ਜਿੱਥੇ ਪਾਣੀ ਦੀ ਵਾਛੜ ਨਹੀਂ ਪੈਂਦੀ, ਤਾਂ ਉਹ ਜਲ ਅਰਪਿਤ ਕਰਦੇ ਹੋ, ਤਾਂ ਤੁਸੀਂ ਯਕੀਨ ਕਰਿਓ ਤੁਹਾਡੇ ਘਰ ਦੀ ਐਨਰਜੀ ਉੱਚ ਤੱਤਾਂ ਵਾਲੀ ਹੋ ਜਾਂਦੀ ਹੈ, ਬਹੁਤ ਸ਼ਕਤੀਸ਼ਾਲੀ ਹੋ ਜਾਂਦਾ ਔਰਾ ਤੁਹਾਡੇ ਘਰ ਦਾ। ਸੋ ਇੱਕ ਕੱਚ ਦੀ ਬੋਤਲ 'ਚ ਰੱਖਿਆ ਇਹ ਪਾਣੀ ਜਦੋਂ ਤੁਸੀਂ ਘਰ ਦੇ ਦੱਖਣ ਪੱਛਮੀ ਕੋਨੇ 'ਚ ਰੱਖੋਗੇ, ਵਾਸਤੂ ਦੋਸ਼ ਸਾਰੇ ਘਟ ਜਾਣੇ ਆ। ਚਾਹੇ ਕੋਈ ਰਾਹੂ, ਸ਼ਨੀ, ਮਾੜੇ ਜਿਹੜੇ ਗ੍ਰਹਿ ਨੇ, ਮੰਗਲ ਹੈ ਜਾਂ ਕੇਤੂ ਹੈ, ਉਹਦੀ ਦਸ਼ਾ, ਅੰਤਰਦਸ਼ਾ ਦੇ ਜਿਹੜੇ ਕਲੇਸ਼ ਹੈ ਨਾ ਘਰਾਂ ਦੇ ਵਿੱਚ, ਉਹਨਾਂ ਕਰਕੇ ਰਹਿੰਦੇ ਆ, ਉਹ ਸਾਰੇ ਠੀਕ ਹੋ ਜਾਣੇ। ਗੱਲ ਸੁਣੋ, ਇਹ ਅਜਮਾਈਆਂ ਹੋਈਆਂ ਗੱਲਾਂ ਹੈ। ਇੰਨਾ ਤਲਿਸਮੀ ਅੰਮ੍ਰਿਤ ਆ, ਇੰਨੀ ਰੂਹ ਦੀ ਤਾਕਤ ਹੈ। ਇਸ ਆਕਾਸ਼ੀ ਮੀਂਹ ਨੂੰ ਹਲਕਾ ਨਾ ਸਮਝੋ। ਤੁਹਾਡੇ ਨਵਗ੍ਰਹਿਆਂ ਦੀ ਜਾਦੂਈ ਉਪਾਅ ਦੱਸ ਰਹੀ ਹਾਂ ਮੈਂ। ਰੱਖ ਲਓ, ਕੀ ਜਾਂਦਾ ਤੁਹਾਡਾ, ਬਾਲਟੀ ਭਰ ਲਓ ਤੇ 4-5 ਘੰਟਿਆਂ ਬਾਅਦ ਫਿਰ ਇਸੇ ਵਿਧੀ ਨੂੰ ਅਪਣਾਉਂਦਿਆਂ ਹੋਇਆਂ ਤੁਸੀਂ ਕੱਚ ਦੀ ਬੋਤਲ 'ਚ ਸੰਭਾਲ ਕੇ ਰੱਖ ਲਓ। 2, 4, 5, 6, 7 ਜਿੰਨੀਆਂ ਰੱਖ ਸਕਦੇ ਹੋ ਰੱਖ ਲਓ। ਇਹ ਕਿਉਂਕਿ ਹੁਣ ਭਾਵਨਾਤਮਕ, ਇਹ ਕੋਈ ਆਮ ਪਾਣੀ ਨਹੀਂ ਹੈ, ਟੂਟੀ ਦਾ ਪਾਣੀ ਨਹੀਂ ਹੈ। ਦੇਖੋ, ਯੂਨੀਵਰਸ, ਬ੍ਰਹਿਮੰਡ ਵੱਲੋਂ ਆਇਆ ਇੱਕ ਸੁਨੇਹਾ ਹੈ ਕੁਦਰਤ ਦਾ। ਕੀ ਕਹਿ ਰਹੀ? ਮੈਨੂੰ ਤਾਂ ਇੱਦਾਂ ਮਹਿਸੂਸ ਹੁੰਦਾ ਉਹਨਾਂ ਪਾਣੀ ਦੀਆਂ ਬੂੰਦਾਂ 'ਚ ਕੀ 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 ਐਨਰਜੀ ਹੈ। ਐਨਰਜੀ ਕੀ ਕਹਿ ਰਹੀ ਹੈ? ਤੁਸੀਂ ਤਿਆਰ ਹੋ ਜਾਓ ਜੀਵਨ ਨੂੰ ਪਵਿੱਤਰ ਕਰਨ ਲਈ। ਕੀ ਤੁਸੀਂ ਤਿਆਰ ਹੋ ਇਸ ਅੰਮ੍ਰਿਤ ਨੂੰ ਛਕਣ ਲਈ?
ਹਾਂ, ਪਰਮਾਤਮਾ ਭੇਜਦਾ, ਉਹ ਸਵਾਂਤ ਬੂੰਦ ਹੈ, ਪਪੀਹੇ ਲਈ ਨਹੀਂ, ਅਸੀਂ ਵੀ ਪਪੀਹੇ ਹਾਂ ਧਰਤੀ ਦੇ, ਠੀਕ ਹੈ। ਜੇਕਰ ਤੁਸੀਂ ਇਹ ਵੀਡੀਓ ਧਿਆਨ ਨਾਲ ਦੇਖੀ ਹੈ ਤੇ ਅੰਦਰੋਂ ਕੁਝ ਬਦਲਿਆ ਮਹਿਸੂਸ ਕੀਤਾ, ਤਾਂ ਕਮੈਂਟ ਕਰਕੇ ਸਾਂਝਾ ਕਰੋ ਕਿ ਮੈਂ ਅਨੁਭਵ ਕੀਤਾ, ਲਿਖਿਆ ਕਰੋ ਪਲੀਜ਼। ਇਹ ਵੀਡੀਓ ਆਪਣੇ ਦੋਸਤਾਂ, ਮਿੱਤਰਾਂ, ਪਰਿਵਾਰਕ ਮੈਂਬਰਾਂ ਜਾਂ ਸੋਸ਼ਲ ਸਰਕਲ 'ਚ ਕਿਸੇ ਐਸੇ ਪਿਆਰੇ ਵਿਅਕਤੀ ਨਾਲ ਜ਼ਰੂਰ ਸਾਂਝੀ ਕਰੋ ਜਿਹੜਾ ਯੂਨੀਵਰਸ ਨੂੰ ਪਿਆਰ ਕਰਦਾ, ਜਿਹਦੀ ਆਤਮਿਕ ਊਰਜਾ ਬਹੁਤ ਹਾਈ ਲੈਵਲ ਦੀ ਹੈ ਤੇ ਉਹ ਇਹ ਮੇਰੀਆਂ ਗੱਲਾਂ ਨੂੰ ਆਸਾਨੀ ਨਾਲ ਸਮਝ ਪਾਏਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਜੀਵਨ ਨੂੰ ਬਦਲਣ ਵਾਲੇ ਰੂਹਾਨੀ ਰਾਜ, ਧਿਆਨ, ਤਕਨੀਕਾਂ, ਅੰਦਰਲੀ ਉਤਸ਼ਾਹ ਭਰੀ ਸਿੱਖਿਆ ਲਈ ਮੇਰੇ ਦੋਸਤ, ਮੇਰੇ ਸਾਥੀ ਬਣੇ ਰਹੋ, ਮੇਰੇ ਰਹਿਨੁਮਾ ਬਣ ਕੇ ਮੇਰੇ ਨਾਲ ਚੱਲਦੇ ਰਹੋ। ਹੁਣ ਸਮਾਂ ਆ ਗਿਆ ਵਾਪਸੀ ਦਾ, ਪਰ ਵਾਪਸੀ ਕਿੱਥੇ? ਆਪਣੇ ਅੰਦਰ ਵੱਲ, ਹੈ ਨਾ? ਖਿਲ ਰਿਹਾ ਸਾਰਾ ਤਾਣਾ ਬਾਣਾ ਅੰਦਰੋਂ ਅੰਦਰੋਂ ਲੱਭਣਾ, ਉੱਥੋਂ ਬਾਈਂਡ ਕਰਨਾ ਤੇ ਆਪਾਂ ਅਗਲੇ ਸਫ਼ਰ ਲਈ ਚੱਲਣਾ ਹੈ। ਲੈ ਕੇ ਆਵਾਂਗੇ ਇੱਕ ਨਵੀਂ ਵੀਡੀਓ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਆਪਣਾ ਸਾਥ ਦਿਓ, ਠੀਕ ਹੈ ਜੀ। ਲੈ ਕੇ ਆਵਾਂਗੇ ਇੱਕ ਹੋਰ ਨਵਾਂ ਵਿਸ਼ਾ, ਦੁਰਲੱਭ, ਕਾਮਨ ਵਿਸ਼ੇ ਨਹੀਂ ਹੋਣਗੇ। ਸੋ ਮੇਰਾ ਜਿਹੜਾ ਵਰਗ ਹੋਏਗਾ ਦਰਸ਼ਕਾਂ ਦਾ, ਪਾਠਕਾਂ ਦਾ, ਉਹ ਇੱਕ ਅਲੱਗ ਵਰਗ ਹੋਏਗਾ, ਜਿੱਦਾਂ ਆਰਟ ਫਿਲਮਾਂ ਦਾ ਹੁੰਦਾ ਨਾ, ਘੱਟ ਹੁੰਦੇ ਆ ਪਰ ਬੜੇ ਬੁੱਧੀਜੀਵੀ ਲੋਕ ਹੋਣਗੇ ਮੇਰੇ ਨਾਲ ਜੁੜੇ ਹੋਏ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Till then, bye bye.